ਕੋਈ ਖਾ ਪੀ ਕੇ ਨਾ ਪੂਰਾ ਨਸ਼ਾ ਕਰਕੇ।
ਵਾਹਿਗੁਰੂ ਬੋਲੋ ਬਾਬਾ ਜੀ।
ਵਾਹਿਗੁਰੂ ਤਾਂ ਵੀਰੇ ਅਸੀਂ ਰੋਜ਼ ਵਾਹਿਗੁਰੂ ਅਸੀਂ ਰੋਜ਼
ਵਾਹਿਗੁਰੂ ਤਾਂ ਅਸੀਂ ਰੋਜ਼ ਬੋਲਦੇ ਆ।
ਨਾਲ ਲੱਗ ਵੰਡੋ ਭਾਈ।
ਅਸੀਂ ਵੀ ਦੁਨੀਆ
ਬੰਦਿਆਂ ਵਾਲੇ ਕੰਮ ਕਰਿਆ ਕਰੋ, ਲੋਕਾਂ ਦੇ ਘਰਾਂ ਵੜਦੇ ਫਿਰਦੇ ਤੁਸੀਂ, ਗਲੀਆਂ 'ਚ ਜਾਂਦੇ ਫਿਰਦੇ ਜੀ। ਹਾਂ।
ਵੱਡੇ ਪ੍ਰਧਾਨ ਹੋ ਤੁਸੀਂ, ਮਾਰੇ ਤੁਹਾਨੂੰ ਮਾਰੇ।
ਕਿੱਥੋਂ ਆਏ ਦੱਸੋ ਮਾੜਾ ਹੁਣ।
ਆਏ ਕਿੱਥੋਂ ਜੀ?
ਬੋਲੋ।
ਕਿਹੜੇ ਪਿੰਡ ਤੋਂ ਆਏ ਜੀ?
ਆਪਾਂ ਮੋਗੇ ਦਾ।
ਹੈਂ?
ਮੋਗੇ ਤੋਂ।
ਇੱਥੇ ਕੀ ਕਰਦੇ ਪਏ ਜੀ? ਕਿਹੜੀ ਸੰਸਥਾ ਤੁਹਾਡੀ?
ਸੰਸਥਾ ਆਪਣੀ ਬਿਰਧ ਆਸ਼ਰਮ।
ਬਾਕੀ ਨਵਾਂ ਚੱਲੇ ਆ।
ਬੋਲ ਕੇ ਦੱਸੋ।
ਬੋਲ ਕੇ ਦੱਸੋ ਨਾ, ਬੋਲੋ।
ਆਸ਼ਰਮ ਰਾਮਾ ਮੰਡੀ ਹੁਸ਼ਿਆਰਪੁਰ ਰੋਡ, ਪਿੰਡ ਜੰਡੂ ਸਿੰਘ ਵਾਲੇ।
ਵੀ ਪੜੋਗੇ ਬਹੁਤ ਤਰਫ ਲੱਗੇ।
ਹਰੀਪੁਰ ਰੋਡ ਆ।
ਬਾਕੀ ਤੁਹਾਨੂੰ ਪਤਾ ਪੌਦਾ ਨਹੀਂ ਹੁੰਦੇ, ਬਾਕੀ ਤਾਂ ਆਪਾਂ ਆਪਾਂ ਕਰਾ ਲੈਣ ਬੜੇ।
ਇਹਨਾਂ ਦੀ ਵੀਡੀਓ ਬਣਾਓ ਥਾਣੇ
ਬਾਊ ਜੀ ਮਿਲੇ, ਕਹਿੰਦੇ ਕੱਪੜੇ ਹੈ ਨਹੀਂ, ਅਸੀਂ ਉਸੇ ਲਈ ਆ ਗਏ ਬਾਹਰ। ਅਸੀਂ ਤਾਂ ਅੰਦਰ
ਉਹ ਬਹਿਸ ਕਿਵੇਂ ਕਰਨਾ ਉੱਥੇ?
ਆਸ਼ਰਮ ਵਾਲੇ ਜੀ ਸ਼ਰਾਬ ਪੀਂਦੇ ਭਾਈ ਇੱਥੇ ਤੁਸੀਂ ਹੈ? ਆਸ਼ਰਮ ਦੀ ਸੇਵਾ ਕਰਦੇ, ਉਹਨੇ ਦੀ ਆਸ਼ਰਮ ਦੀ ਸੇਵਾ ਕਰਦੇ ਪਏ ਤੁਸੀਂ।
ਸੌਰੀ ਸਰ, ਮੈਂ ਕਿਹਾ
ਆਪਣੇ ਸੌਰੀ ਸਰ ਨਹੀਂ, ਸਾਰਾ ਤੁਸੀਂ ਪਿੰਡ ਮੰਗ ਲਿਆ
ਅੰਦਰ ਵੜ ਕੇ ਤੁਹਾਨੂੰ ਅਕਲ ਨਹੀਂ ਹੈਗੀ ਹੈ।
ਹੈ ਕੱਲ ਨਹੀਂ ਆਖਿਆ ਵੀ ਇੱਧਰ ਬੜੇ ਨਾ ਆਇਆ
ਸਰ ਆਪਾਂ ਤੁਸੀਂ ਕਹਿ ਤਾਂ ਨਹੀਂ।
ਦੇਖ ਲੋ ਖੋਤੀ ਠੱਗਾਂ ਦੇ ਕੰਮ।